ਨਿਊਜ਼ੀਲੈਂਡ ਦੇ ਵਿੱਚ ਅੱਜਕੱਲ੍ਹ ਇੱਕ ਪੰਜਾਬੀ ਨੌਜਵਾਨ ਦੀ ਬਹਾਦਰੀ ਦੇ ਖੂਬ ਚਰਚੇ ਨੇ। ਨੌਜਵਾਨ ਦੀ ਬਹਾਦਰੀ ਦੀਆਂ ਤਸਵੀਰਾਂ ਵੇਖ ਕੇ ਹਰ ਕੋਈ ਉਸ ਦੀ ਤਾਰੀਫ ਕਰ ਰਿਹਾ ਹੈ। ਦਰਅਸਲ ਘਟਨਾ ਕੁਝ ਦਿਨ ਪਹਿਲਾਂ ਦੀ ਹੈ। ਅਤਿੰਦਰ ਸਿੰਘ ਨਾਂ ਦਾ ਨੌਜਵਾਨ ਆਕਲੈਂਡ ਦੇ ਇੱਕ ਗੈਸ ਸਟੇਸ਼ਨ ਦੇ ਉੱਤੇ ਡਿਊਟੀ ਦੇ ਰਿਹਾ ਸੀ। ਉਸੇ ਦੌਰਾਨ ਇੱਕ ਲੁਟੇਰੇ ਨੇ ਬੇਸਬਾਲ ਦੇ ਨਾਲ ਅਤਿੰਦਰ ਸਿੰਘ ਦੇ ਉੱਤੇ ਹਮਲਾ ਕਰਨਾ ਚਾਹਿਆ। ਸਿੱਖ ਨੌਜਵਾਨ ਦਰਵਾਜ਼ੇ ਦੇ ਬਿਲਕੁਲ ਕੋਲ ਖੜਾ ਸੀ ਤੇ ਉਸਨੇ ਅੱਖ ਝਪਕਦੇ ਹੀ ਲੁਟੇਰੇ ਦਾ ਬੇਸਬਾਲ ਖੋਹ ਲਿਆ ਅਤੇ ਉਸ ਨੂੰ ਡਰਾ ਕੇ ਪਿੱਛੇ ਧੱਕ ਦਿੱਤਾ। ਐਨੇ ਵਿੱਚ ਇਸ ਲੁਟੇਰੇ ਦੇ ਦੂਜੇ ਸਾਥੀ, ਜੋ ਕਿ ਚੋਰੀ ਦੀ ਕਾਰ ਵਿੱਚ ਉੱਥੇ ਪਹੁੰਚੇ ਹੋਏ ਸੀ, ਉਹਨਾਂ ਨੇ ਸਿੱਖ ਨੌਜਵਾਨ ਦੇ ਉੱਤੇ ਕਾਰ ਚੜਾਉਣ ਦੀ ਕੋਸ਼ਿਸ਼ ਕੀਤੀ ਤੇ ਬਚਾਅ ਕਰਦਿਆਂ ਅਤਿੰਦਰ ਸਿੰਘ ਸਟੋਰ ਦੇ ਅੰਦਰ ਦਾਖਲ ਹੋ ਗਿਆ। ਪਹਿਲੇ ਸਾਥੀ ਦੇ ਹਮਲਿਆਂ ਦਾ ਅਸਰ ਹੁੰਦਿਆਂ ਨਾ ਵੇਖ ਕੇ ਦੂਜਾ ਲੁਟੇਰਾ ਵੀ ਕਾਰ ਦੇ ਵਿੱਚੋਂ ਬਾਹਰ ਆ ਗਿਆ ਤੇ ਉਸਨੇ ਵੀ ਬੇਸਬਾਲ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਲੁਟੇਰਿਆਂ ਨੇ ਕਾਰ ਦੇ ਵਿੱਚੋਂ ਕੁਝ ਸਮਾਨ ਕੱਢ ਕੇ ਗੈਸ ਸਟੇਸ਼ਨ ਦੇ ਵੱਲ ਵੀ ਸੁੱਟਿਆ, ਜਿਸ ਨਾਲ ਗੈਸ ਸਟੇਸ਼ਨ ਦੇ ਸ਼ੀਸ਼ੇ ਵੀ ਟੁੱਟ ਗਏ। ਇਹ ਲੁਟੇਰੇ ਕੁਝ ਦੇਰ ਤੱਕ ਅਤਿੰਦਰ ਸਿੰਘ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਜਦੋਂ ਉਹਨਾਂ ਦੀ ਦਾਲ ਨਾ ਗਲੀ ਤਾਂ ਉਹ ਗੱਡੀ ਦੇ ਵਿੱਚ ਬਹਿ ਕੇ ਤੁਰੰਤ ਰਫੂ ਚੱਕਰ ਹੋ ਗਏ। ਇਸ ਹਮਲੇ ਦੇ ਵਿੱਚ ਸਿੱਖ ਨੌਜਵਾਨ ਵੱਲੋਂ ਆਪਣੇ ਬਚਾਅ ਦੇ ਲਈ ਲਏ ਗਏ ਐਕਸ਼ਨ ਅਤੇ ਉਸ ਦੇ ਹੌਸਲੇ ਦੀ ਤਾਰੀਫ ਹੋ ਰਹੀ ਹੈ। ਆਕਲੈਂਡ ਪੁਲਿਸ ਨੇ ਚੋਰੀ ਦੀ ਕਾਰ ਬਰਾਮਦ ਕਰ ਲਈ ਹੈ। ਹਾਲਾਂਕਿ ਇਸ ਮਾਮਲੇ 'ਚ ਕੋਈ ਗ੍ਰਿਫਤਾਰੀ ਨਹੀਂ ਹੋਈ ਸੀ। ਉੱਥੇ ਹੀ ਗੈਸ ਸਟੇਸ਼ਨ ਮਾਲਕ ਰਾਜ ਕੌਰ ਦੇ ਵੱਲੋਂ ਅਤਿੰਦਰ ਸਿੰਘ ਨੂੰ ਇੱਕ ਹਫ਼ਤੇ ਦੇ ਲਈ ਛੁੱਟੀ ਭੇਜਿਆ ਗਿਆ ਹੈ।